ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਸਾਡੇ ਨਾਲ ਮੌਜੂਦ ਨੇ ਦਾ ਵੀਜ਼ਾ ਆਫਿਸ ਤੋਂ ਸਨੇਹਾ ਮੈਮ ਔਰ ਯੂਕੇ ਦੇ ਉੱਪਰ ਬਹੁਤ ਇੰਪੋਰਟੈਂਟ ਅਪਡੇਟ ਹੈ। 2025 ਦੇ ਵਿੱਚ ਯੂਕੇ ਦੇ ਵਿੱਚ ਵਿਦਿਆਰਥੀ ਕਿਵੇਂ ਐਡਮਿਸ਼ਨ ਲੈ ਸਕਦੇ ਨੇ, ਕਿੰਨੇ ਫੰਡਸ ਦੀ ਰਿਕੁਆਇਰਮੈਂਟ ਹੈ ਔਰ ਕਿੰਨਾ ਗੈਪ ਯੂਕੇ ਅਸੈਪਟ ਕਰੇਗਾ, ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਗੈਪ ਹੈ ਉਹ 5 5, 8 8, 10 10 ਸਾਲ ਵੀ ਯੂਕੇ ਦੇ ਵਿੱਚ ਅਸੈਪਟ ਹੋ ਸਕਦਾ ਹੈ, ਫੰਡਸ ਕਿੰਨੇ ਜ਼ਰੂਰੀ ਨੇ ਔਰ 2025 ਦੇ ਕਿਹੜੇ-ਕਿਹੜੇ ਇਨਟੇਕਸ ਨੇ ਜਿਹਦੇ ਲਈ ਤੁਸੀਂ ਐਲੀਜੀਬਲ ਹੋ, ਉਥੇ ਜਿਹੜਾ ਪਾਰਟ ਟਾਈਮ ਕੰਮ ਹੈ ਸਟੂਡੈਂਟਸ ਨੂੰ ਉਹਦੀ ਸਿਚੁਏਸ਼ਨ ਕੀ ਹੈ ਔਰ BA, BCom, BTech ਇਹਨਾਂ ਸਾਰਿਆਂ ਦੇ ਲਈ ਚਾਰ ਯੂਨੀਵਰਸਿਟੀਆਂ ਦੇ ਵਿੱਚ spouse visa ਵੀ 2025 ਦੇ ਲਈ ਓਪਨ ਹੈ। ਸੋ ਇਹ ਸਾਰੇ ਵਿਸ਼ਿਆਂ ਦੇ ਉੱਤੇ ਸਾਨੂੰ ਅਪਡੇਟ ਕਰਨਗੇ ਸਨੇਹਾ ਮੈਮ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸੋ ਅੱਜ ਦਾ ਟੌਪਿਕ ਬਹੁਤ ਹੀ ਖਾਸ ਆ, ਕਿਉਂਕਿ ਹੁਣ 2025 ਦੇ ਵਿੱਚ ਬਹੁਤ ਸਟੂਡੈਂਟਸ ਆ ਜਿਹੜੇ ਕਨਫਿਊਜ਼ਡ ਆ ਕਿ ਉਹ ਯੂਕੇ ਅਪਲਾਈ ਕਰਨ ਜਾਂ ਨਾ ਕਰਨ। ਸੋ ਕੀ ਕੀ ਬੈਨੀਫਿਟਸ ਹੈਗੇ ਆ, ਔਰ ਬੈਨੀਫਿਟਸ ਤੋਂ ਪਹਿਲੇ ਆਪਾਂ ਰਿਕੁਆਇਰਮੈਂਟ ਦੀ ਗੱਲ ਕਰੀਏ। ਸੋ ਯੂਕੇ ਇੱਕ ਇੱਦਾਂ ਦੀ ਡੈਸਟੀਨੇਸ਼ਨ ਹੈਗੀ ਆ ਜਿੱਥੇ ਤੁਹਾਡਾ 8-9 ਸਾਲ ਦਾ ਵੀ, ਆਫਟਰ ਗ੍ਰੈਜੂਏਸ਼ਨ 10 ਸਾਲ ਤੱਕ ਦਾ ਵੀ ਇਵਨ ਗੈਪ ਅਸੈਪਟੇਬਲ ਆ। ਪਲੱਸ 2 ਕੀਤੀ ਹੋਈ ਹੈ ਤਾਂ ਪਲੱਸ 2 ਤੋਂ ਬਾਅਦ ਤੁਹਾਡਾ 2-3 ਸਾਲ ਦਾ ਗੈਪ ਅਸੈਪਟੇਬਲ ਆ। ਪਰਸੈਂਟੇਜ ਦੀ ਗੱਲ ਕਰੀਏ ਤਾਂ ਲੋ ਪਰਸੈਂਟੇਜ, ਜਿਹਨੂੰ ਅਸੀਂ 45 ਜਾਂ 50% ਕਹਿ ਦਿੰਦੇ ਆ, ਉਹ ਵੀ ਅਸੈਪਟੇਬਲ ਆ। Then ਉਸ ਤੋਂ ਬਾਅਦ without ielts ਵੀ ਪੋਸੀਬਲ ਆ, ਕਿਉਂਕਿ ਉਹਨਾਂ ਦਾ ਇੱਕ ਇੰਗਲਿਸ਼ ਦਾ ਪੈਰਾਮੀਟਰ ਆ। ਅਗਰ ਤੁਸੀਂ ਇੰਗਲਿਸ਼ ਦੇ ਵਿੱਚ ਤੁਹਾਡੇ 70 to 80% marks ਹੈਗੇ ਆ, then there is no need of IELTS। ਅਗਰ ਤੁਹਾਡੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ ਤੇ MOI ਦੇ ਬੇਸ ਤੇ ਆ, ਤਾਂ ਵੀ ਤੁਹਾਨੂੰ ielts ਦੀ ਜ਼ਰੂਰਤ ਨਹੀਂ ਹੈਗੀ। ਔਰ ਅਗਰ ielts ਦੀ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ 6 ਨਾਟ ਲੈਸ ਦੈਨ 5.5 ਔਰ PTE very ਕਰਦੀ ਹੈ university to university. So IELTS ਵੀ ਅਗਰ ਤੁਹਾਡੇ 5.5, ਨਾਟ ਲੈਸ ਦੈਨ 5.5 ਆ, ਤਾਂ ਵੀ ਕਿਸੇ university 'ਚ ਤੁਹਾਨੂੰ ਸੀਟ ਮਿਲ ਸਕਦੀ ਆ। ਇੱਕ ਚੀਜ਼ ਮੈਂ ਕਲੀਅਰ ਕਰਦਾਂ ਕਿ ਯੂਕੇ ਦੇ ਵਿੱਚ ਕੀ ਹੈਗਾ ਕਿ ਹਰ ਇੱਕ university ਦਾ ਆਪਣਾ ਆਪਣਾ ਪੈਟਰਨ ਹੈ, but in all over low to low profile we UK ਦੇ ਵਿੱਚ ਐਡਜਸਟ ਹੋ ਸਕਦੀ ਹੈ। ਸੋ ਹੁਣ ਬੈਨੀਫਿਟਸ ਤੇ ਆਉਂਦੇ ਆ ਕਿ ਕਿਉਂਕਿ ਯੂਕੇ ਲਈ ਥੋੜਾ ਜਿਹਾ ਸਟੂਡੈਂਟਸ ਦਾ ਮਾਈਂਡ ਸੈਟਅਪ ਸਮਹਾਉ ਹੋ ਜਾਂਦਾ ਕਿ ਯੂਕੇ ਜਾ ਕੇ ਸਾਨੂੰ ਕੀ ਬੈਨੀਫਿਟਸ ਮਿਲੂਗੇ। ਅਗਰ ਬੈਨੀਫਿਟਸ ਦੀ ਗੱਲ ਕਰੀਏ, ਸਭ ਤੋਂ ਪਹਿਲੇ ਉੱਥੇ ਲੈਂਗੁਏਜ ਦੀ ਪ੍ਰੋਬਲਮ ਨਹੀਂ ਆਉਂਦੀ। ਅਗਰ ਅਸੀਂ ਯੂਰਪ ਦੀ ਕਿਸੇ ਕੰਟਰੀ 'ਚ ਜਾਂਦੇ ਹਾਂ ਤਾਂ ਸਾਨੂੰ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ। ਉਸ ਤੋਂ ਬਾਅਦ ਅਗਰ ਆਪਾਂ ਵੇਜ ਰੇਟ ਦੀ ਗੱਲ ਕਰੀਏ, ਯੂਕੇ ਵੇਜ ਰੇਟ ਵੀ ਬਹੁਤ ਅੱਛਾ ਹੈ। ਕੰਮ ਦੀ ਗੱਲ ਕਰੀਏ, ਕਿਉਂਕਿ ਇਸ ਟਾਈਮ ਮਾਰਕੀਟ ਦੇ ਵਿੱਚ ਸਟੂਡੈਂਟਸ, ਪੈਰੈਂਟਸ ਨੂੰ ਲੈ ਕੇ ਇਹ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਲੱਖਾਂ ਰੁਪਏ ਲਾ ਕੇ ਭੇਜ ਰਹੇ ਹਾਂ, ਤਾਂ ਕੰਮ ਦੀ ਪ੍ਰੋਬਲਮ ਆ ਰਹੀ ਆ। ਬਟ ਯੂਕੇ ਜਿੰਨਾ ਵੀ ਸਟੂਡੈਂਟ ਗਿਆ, ਤੁਸੀਂ ਅਗਰ ਤੁਹਾਡੇ ਵੀ ਰਿਲੇਟਿਵਸ ਗਏ ਹੋਏ ਆ, ਕਾਫੀ ਸਟੂਡੈਂਟਸ ਗਏ ਆ, ਤਾਂ they are happy, ਉਹਨਾਂ ਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਆ।
ਬੈਚਲਰਸ ਉੱਥੇ 3 ਸਾਲ ਦੀ ਆ, ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲਣਾ ਹੀ ਮਿਲਣਾ ਵਾ। ਔਰ ਅਗਰ ਤੁਸੀਂ ਮਾਸਟਰਸ ਕਰ ਰਹੇ ਹੋ ਤਾਂ ਇੱਕ ਹੋਰ ਬੈਨੀਫਿਟ ਹੈਗਾ ਕਿ ਯੂਕੇ ਕਿੱਦਾਂ ਦੀ ਕੰਟਰੀ, ਅਗਰ ਅਸੀਂ ਹੋਰ ਕੰਪੇਅਰ ਕੰਟਰੀਜ਼ ਨਾਲ ਕਰੀਏ ਤਾਂ ਯੂਕੇ ਦੇ ਵਿੱਚ ਜਿਹੜੀ ਮਾਸਟਰ ਹੈਗੀ ਉਹ 1 ਸਾਲ ਦੀ ਆ। ਸੋ 1 ਸਾਲ ਦੀ ਮਾਸਟਰ ਔਰ ਉਸ ਤੋਂ ਬਾਅਦ 2 ਸਾਲ ਦਾ ਤੁਹਾਨੂੰ ਵਰਕ ਪਰਮਿਟ ਮਿਲਦਾ ਹੈ। ਜੌਬਸ ਦੀ ਗੱਲ ਕਰੀਏ, ਜਦੋਂ ਤੁਸੀਂ ਕੋਈ ਵੀ ਕੰਟਰੀ ਦੇ ਗ੍ਰੈਜੂਏਟ ਹੁੰਦੇ ਹੋ ਜਾਂ ਮਾਸਟਰਸ ਕਰਦੇ ਹੋ ਤਾਂ ਤੁਹਾਨੂੰ ਕਾਲਰ ਜੌਬਸ ਮਿਲਦੀ ਆ। ਸੋ ਮਾਸਟਰਸ 1 ਸਾਲ ਦੀ ਕਰਨ ਤੋਂ ਬਾਅਦ ਤੁਹਾਨੂੰ ਅੱਛੀਆਂ ਜੌਬਸ ਤੁਸੀਂ ਮਾਰਕੀਟ 'ਚ ਇਨ ਕਰ ਜਾਂਦੇ ਹੋ। ਉਸ ਤੋਂ ਇਲਾਵਾ ਅਗਰ ਫੀਸ ਸਟਰਕਚਰ ਦੀ ਗੱਲ ਕਰੀਏ, ਸੋ ਯੂਕੇ ਦੇ ਵਿੱਚ ਤੁਹਾਨੂੰ ਇੱਕ ਫਲੈਕਸੀਬਿਲਟੀ ਵੀ ਮਿਲਦੀ ਆ ਕਿ ਜਿੱਥੇ ਤੁਸੀਂ 6 ਮੰਥ ਦੀ ਫੀਸ ਦੇ ਕੇ ਵੀ ਜਾ ਸਕਦੇ ਹੋ। ਫੰਡਸ ਦੀ ਰਿਕੁਆਇਰਮੈਂਟ ਦੀ ਗੱਲ ਕਰੀਏ, ਇੱਥੇ ਫੰਡ ਸਿਰਫ 28 ਡੇਜ਼ ਓਲਡ ਦਿਖਾਣੇ ਹੁੰਦੇ ਆ। ਫੀਸ ਜਿੰਨੀ ਘੱਟ ਦਿਖਾਓਗੇ, ਉਨੇ ਫੰਡਸ ਦੇ ਵਿੱਚ ਐਡ ਔਨ ਹੋ ਜਾਂਦੇ। ਸੋ ਇਦਾਂ ਦੇ ਮੈਂ ਕਾਫੀ ਸ਼ੋਜ਼ ਕੀਤੇ ਹੋਏ ਆ, ਤੁਸੀਂ ਮੇਰੇ ਦੇਖ ਸਕਦੇ ਹੋ। ਸੋ ਆਲ ਓਵਰ ਆਪਾਂ ਗੱਲ ਕਰੀਏ, ਬੈਟਰ ਆ ਕਿ ਇਨਸਟੈਡ ਆਫ ਅਸੀਂ ਹੋਰ ਕੰਟਰੀਜ਼ 'ਚ ਜਾਈਏ ਜਿੱਥੇ ਸਾਨੂੰ ਕੰਮ ਨਹੀਂ ਹੈ ਜਾਂ ਸਾਡਾ ਵਰਕ ਪਰਮਿਟ ਨਹੀਂ ਹੈ ਜਾਂ ਕੋਰਸ ਰੈਲੇਵੈਂਟ, ਕਿਉਂਕਿ ਹੁਣ ਅਗਰ ਆਪਾਂ ਕੰਪੇਅਰ ਇਹਨੂੰ ਕੈਨੇਡਾ ਦੇ ਨਾਲ ਕਰਦੇ ਆ, ਕੈਨੇਡਾ ਲਿਮਿਟਿਡ ਕੋਰਸਿਸ ਆ, ਲਿਸਟ ਆ ਗਈ ਆ। ਸੋ ਕਾਫੀ ਸਟੂਡੈਂਟਸ ਅਗਰ ਉਹ ਗ੍ਰੈਜੂਏਸ਼ਨ ਨਹੀਂ ਜਾਂਦੇ ਆ ਤਾਂ ਡਿਪਲੋਮੇ ਦੇ ਵਿੱਚ ਉਹਨੂੰ ਐਡਮਿਸ਼ਨ ਨਹੀਂ ਹੈਗੀ ਔਰ ਕਾਫੀ ਕਾਲਜਿਸ ਔਰ ਕੋਰਸਿਸ ਇੱਦਾਂ ਦੇ ਜਿੱਥੇ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਸੋ ਕਲੀਅਰ ਕੱਟ ਪਿਕਚਰ ਕੈਨੇਡਾ ਦੀ ਹੋ ਚੁੱਕੀ ਹੈ। So all again it's up to you, ਅਗਰ ਤੁਹਾਡੇ ਕੋਲ ielts ਨਹੀਂ ਹੋ ਰਹੀ ਆ ਤਾਂ ਤੁਸੀਂ ਯੂਕੇ ਨੂੰ ਪ੍ਰੈਫਰੈਂਸ ਕਰੋ। ਔਰ ਉਸ ਤੋਂ ਇਲਾਵਾ success rate ਦੀ ਗੱਲ ਕਰੀਏ, ਯੂਕੇ ਦਾ ਇੱਕ ਬੜਾ ਪਲੱਸ ਪੁਆਇੰਟ ਆ। ਪਹਿਲੇ ਤਾਂ ਸਟੈਪ ਬਾय ਸਟੈਪ ਹੈਗਾ, ਕਦੀ ਵੀ ਤੁਹਾਨੂੰ ਹਰਾਸਮੈਂਟ ਫੇਸ ਨਹੀਂ ਕਰਨੀ ਪੈਂਦੀ। ਆਫਰ ਲੈਟਰ ਟਾਈਮ ਸਿਰ ਆਉਂਦੀ ਆ, ਇੰਟਰਵਿਊ ਟਾਈਮ ਸਿਰ ਹੁੰਦੀ ਆ, ਫਾਈਲ ਟਾਈਮ ਸਿਰ ਸਬਮਿਟ ਹੋ ਕੇ ਐਮਬੈਸੀ ਦਾ ਰਿਜ਼ਲਟ ਵੀ ਟਾਈਮ ਸਿਰ ਆਉਂਦਾ। ਔਰ success rate ਸਭ ਨੂੰ ਪਤਾ ਹੈ ਕਿ ਯੂਕੇ ਦਾ ਜਿਹੜਾ success rate ਹੈ, ਮੈਂ 100% ਕਹਿ ਨਹੀਂ ਸਕਦੀ, ਬਟ ਆਲਮੋਸਟ ਕੋਈ ਰਿਫਿਊਜ਼ਲ ਤਾਂ ਹੀ ਆਉਂਦੀ ਆ ਜਦੋਂ ਇੰਟਰਵਿਊ ਆ ਜਾਵੇ ਔਰ ਸਟੂਡੈਂਟ ਗਲਤ ਹੋਵੇ, ਉਹਨੇ ਉਹਨੂੰ ਆਨਸਰ ਸਹੀ ਨਾ ਦਿੱਤਾ ਹੋਵੇ, ਤਾਂ ਹੀ ਤੁਸੀਂ ਇੰਟਰਵਿਊ ਤੁਹਾਡੀ ਰਿਜੈਕਸ਼ਨ ਹੋਵੇ, ਤਾਂ ਹੀ ਤੁਸੀਂ ਰਿਫਿਊਜ਼ਲ ਫੇਸ ਕਰਦੇ ਹੋ। ਸੋ success rate ਅਗਰ ਅਸੀਂ ਆਲ ਓਵਰ ਕਿਸੇ ਵੀ ਕੰਟਰੀ ਦੀ ਗੱਲ ਕਰੀਏ ਤਾਂ ਯੂਕੇ ਦਾ ਬੈਸਟ ਹੈਗਾ। ਸੋ ਮੋਰ ਡਿਟੇਲ ਲਈ ਤੁਸੀਂ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ 90410 90410 ਤੇ। ਔਰ ਸਭ ਤੋਂ ਮੇਨ ਬੈਨੀਫਿਟ ਕੀ ਆ ਕਿ ਅਗਰ ਤੁਸੀਂ ਐਪਲੀਕੇਸ਼ਨ ਵੀਜ਼ਾ ਆਫਿਸ ਦੇ ਨਾਲ ਲਾਉਂਦੇ ਆ, ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ।
So thank you so much. Sneha ma'am the visa office ਤੋਂ ਸਾਡੇ ਨਾਲ ਸੀ, ਜਿਨ੍ਹਾਂ ਨੇ ਬੜੇ ਇੰਪੋਰਟੈਂਟ ਤਰੀਕੇ ਦੇ ਨਾਲ 2025 ਦੇ ਵਿੱਚ ਯੂਕੇ ਦੇ ਲਈ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਸਾਰੇ ਵਿਦਿਆਰਥੀ ਇਸ ਡਿਸਕਸ਼ਨ ਦਾ, ਉਹਨਾਂ ਦੀ ਇਨਫੋਰਮੇਸ਼ਨ ਦਾ ਜ਼ਰੂਰ ਫਾਇਦਾ ਲੈਣਗੇ। ਕੋਈ ਕਨਫਿਊਜ਼ਨ ਹੈ ਤੇ ਤੁਸੀਂ ਤੁਰੰਤ ਫੋਨ ਕਰੋ, ਸਕਰੀਨ ਤੇ ਟੈਲੀਫੋਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਦਾ ਸਨੇਹਾ ਦਾ ਵੀਜ਼ਾ ਆਫਿਸ ਦੀ ਟੀਮ ਨਾਲ ਗੱਲ ਕਰ ਸਕਦੇ ਹੋ ਔਰ ਸਨੇਹਾ ਮੈਮ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ। ਬਿਨਾਂ ਕਲੈਰਿਟੀ ਤੋਂ, ਬਿਨਾਂ ਸਭ ਕੁਝ ਸਪਸ਼ਟ ਕੀਤੇ ਅੱਗੇ ਨਾ ਵਧੋ। ਸੋ ਇਸ ਕਰਕੇ ਗੱਲ ਕਰੋ, ਦੁਨੀਆ ਦੇ, ਇੰਡੀਆ ਦੇ ਕਿਸੇ ਵੀ ਹਿੱਸੇ 'ਚ ਤੁਸੀਂ ਦਾ ਵੀਜ਼ਾ ਆਫਿਸ ਦੀ ਟੀਮ ਨੂੰ ਸੰਪਰਕ ਕਰ ਸਕਦੇ ਹੋ। Thank you so much.
Thank.